ਤੁਸੀਂ ਦੇਖ ਰਹੇ ਹੋ ਸਾਡਾ ਟੂ the point channel. ਇਸ ਚੈਨਲ 'ਤੇ ਤੁਹਾਨੂੰ ਅਸੀਂ ਸਾਡੇ ਇਸ ਚੈਨਲ ਦੇ ਪਲੇਟਫਾਰਮ 'ਤੇ ਅਸੀਂ ਤੁਹਾਨੂੰ ਜਿਹੜੇ ਪੰਜਾਬੀ ਅਲਫਾਜ਼ ਚੈਨਲ ਦੇ ਬੋਲ ਨੇ ਗੌਤਮ ਬੁੱਧ ਜੀ ਦੇ, ਅਕਸਰ ਤੁਹਾਨੂੰ ਅਸੀਂ ਸੁਣਾਉਂਦੇ ਹਾਂ, ਕਿਉਂਕਿ ਅਸੀਂ ਖੁਦ ਵੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਗੌਤਮ ਬੁੱਧ ਜੀ ਨੇ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਅਸੀਂ ਕਿਵੇਂ ਨਜਿੱਠਣਾ ਗਾ ਅਤੇ ਕਿਵੇਂ ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਅਤੇ ਉਹਨੂੰ ਜਿਉਣ ਵਾਸਤੇ, ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਗਾ ਜਾਂ ਮਤਲਬੀ ਲੋਕ ਸਾਨੂੰ ਕਿਸ ਤਰ੍ਹਾਂ ਯੂਜ਼ ਕਰ ਜਾਂਦੇ ਆ, ਵਰਤ ਜਾਂਦੇ ਆ, ਉਹਨਾਂ ਤੋਂ ਕਿਵੇਂ ਬਚਣਾ, ਅਤੇ ਉਹ ਚੀਜ਼ਾਂ ਅਸੀਂ ਅਕਸਰ ਉਹਨਾਂ ਦੇ ਵਿਚਾਰਾਂ ਦੇ ਨਾਲ ਸੁਣਦੇ ਹਾਂ। ਅਤੇ ਆਓ ਫਿਰ ਆਪਾਂ ਕਰਦੇ ਹਾਂ ਇੱਕ ਨਵੀਂ ਵੀਡੀਓ ਸ਼ੁਰੂ, ਤੇ ਤੁਸੀਂ ਅਖੀਰ ਤੱਕ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣਾ। ਤੇ ਲਓ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ।
ਜੇਕਰ ਰਿਸ਼ਤਿਆਂ ਦੀ ਕਦਰ ਕਰਨੀ ਹੈ ਤਾਂ ਸਮਾਂ ਰਹਿੰਦੇ ਹੀ ਕਰ ਲਵੋ, ਨਹੀਂ ਤਾਂ ਬਾਅਦ ਵਿੱਚ ਸੁੱਕੇ ਰੁੱਖਾਂ ਨੂੰ ਪਾਣੀ ਦੇ ਕੇ ਹਰਿਆਲੀ ਦੀ ਉਮੀਦ ਕਰਨਾ ਬੇਕਾਰ ਹੁੰਦਾ ਹੈ। ਨਾ ਕਰਿਓ ਭਰੋਸਾ ਇੱਥੇ ਕਿਸੇ ਤੇ, ਕਿਉਂਕਿ ਇਹ ਧੋਖੇਬਾਜ਼ਾਂ ਦੀ ਦੁਨੀਆ ਹੈ। ਇੱਥੇ ਲੋਕ ਆਪਣੇ ਮਤਲਬ ਦੇ ਲਈ ਝੂਠੀਆਂ ਸੌਹਾਂ ਵੀ ਖਾ ਲੈਂਦੇ ਨੇ। ਜਿਹਦੇ ਅੰਦਰ ਹੀ ਨਫ਼ਰਤ ਭਰੀ ਹੋਈ ਹੋਵੇ, ਉਹ ਨਹੀਂ ਦੇਖਦਾ ਕਿ ਦੁਸ਼ਮਣ ਕੌਣ ਹੈ, ਉਹ ਆਪ ਹੀ ਸਭ ਦਾ ਦੁਸ਼ਮਣ ਬਣ ਬੈਠਦਾ ਹੈ। ਹਾਲਾਤ ਸਿਖਾ ਦਿੰਦੇ ਨੇ ਬੰਦੇ ਨੂੰ ਗੱਲਾਂ ਸੁਣਨਾ ਤੇ ਸਹਿਣਾ। ਉਂਝ ਤਾਂ ਹਰ ਸ਼ਖਸ ਹੀ ਆਪਣੇ ਆਪ ਵਿੱਚ ਬਾਦਸ਼ਾਹ ਹੁੰਦਾ ਹੈ। ਅਸਲ ਦਰਦ ਤਾਂ ਉਹ ਹੁੰਦੇ ਨੇ ਜੋ ਬਿਆਨ ਹੀ ਨਾ ਕੀਤੇ ਜਾ ਸਕਣ। ਜਿਨ੍ਹਾਂ ਨੇ ਤੁਹਾਨੂੰ ਗਲਤ ਹੀ ਸਮਝਣਾ ਹੋਵੇ, ਉਹ ਤੁਹਾਡੀ ਚੁੱਪ ਦਾ ਵੀ ਗਲਤ ਮਤਲਬ ਕੱਢ ਹੀ ਲੈਂਦੇ ਨੇ। ਵਕਤ ਦਾ ਪਾਸਾ ਕਦੇ ਵੀ ਪਲਟ ਸਕਦਾ ਹੈ, ਇਸ ਲਈ ਜ਼ੁਲਮ ਓਨਾ ਹੀ ਕਰੋ ਜਿੰਨਾ ਕੁ ਖੁਦ ਸਹਿ ਸਕੋ।
ਮਨ ਵਿੱਚ ਮੈਲ ਰੱਖਣੀ ਤੇ ਬਾਹਰੋਂ ਚੰਗੇ ਹੋਣ ਦਾ ਦਿਖਾਵਾ ਕਰਨਾ, ਇਹ ਚਲਾਕੀਆਂ ਉਸ ਡਾਢੇ ਦੇ ਦਰ ਤੇ ਮਨਜ਼ੂਰ ਨਹੀਂ ਹੁੰਦੀਆਂ। ਇਸ ਭੈੜੀ ਦੁਨੀਆ ਨੇ ਸਾਡੇ ਬਗੈਰ ਵੀ ਵਸਦੀ ਹੀ ਰਹਿਣਾ ਹੈ। ਤੁਸੀਂ ਐਵੇਂ ਤਪਿਆ, ਤੜਪਿਆ ਤੇ ਉਲਝਿਆ ਨਾ ਕਰੋ। ਚਾਹਤ ਤਾਂ ਸਭ ਦੀ ਇਹੋ ਹੈ ਕਿ ਦਿਲ ਨੂੰ ਸਕੂਨ ਮਿਲੇ, ਪਰ ਸਾਡੇ ਕੰਮ ਸਾਡੀ ਚਾਹਤ ਨਾਲ ਮੇਲ ਨਹੀਂ ਖਾਂਦੇ। ਅਣਜਾਣ ਕਦੇ ਵੀ ਸਾਡੇ ਲਈ ਘਾਤਕ ਨਹੀਂ ਹੁੰਦਾ। ਬਚ ਕੇ ਰਹਿਣ ਦੀ ਜ਼ਰੂਰਤ ਤਾਂ ਸਾਨੂੰ ਆਪਣਿਆਂ ਤੋਂ ਹੀ ਹੁੰਦੀ ਹੈ। ਨੇਕੀ ਕਦੇ ਵੀ ਵਿਅਰਥ ਨਹੀਂ ਜਾਂਦੀ। ਇਹ ਕਦੋਂ, ਕਿੱਥੇ ਤੇ ਕਿਹੜੇ ਰੂਪ ਵਿੱਚ ਸਾਡੇ ਸਾਹਮਣੇ ਆ ਜਾਵੇ, ਇਹ ਸਿਰਫ ਪਰਮਾਤਮਾ ਹੀ ਜਾਣਦਾ ਹੈ। ਸੋਹਣੇ ਕੱਪੜੇ ਪਾਉਣ ਨਾਲ ਬੰਦੇ ਦੀ ਸੋਚ ਸੋਹਣੀ ਨਹੀਂ ਹੋ ਜਾਂਦੀ। ਕਈ ਮੈਲੇ ਕੱਪੜਿਆਂ ਪਿੱਛੇ ਵੀ ਸੋਨੇ ਵਰਗੀ ਸੋਚ ਰੱਖਦੇ ਨੇ। ਪਹਿਲਾਂ ਲੋਕ ਮਰਦੇ ਸੀ ਤੇ ਆਤਮਾ ਭਟਕਦੀ ਸੀ। ਅੱਜ ਕੱਲ੍ਹ ਲੋਕਾਂ ਦੀ ਆਤਮਾ ਤਾਂ ਮਰ ਚੁੱਕੀ ਹੈ, ਪਰ ਖੁਦ ਭਟਕ ਰਹੇ ਨੇ। ਕਿਸੇ ਨੇ ਕਿੰਨਾ ਸੋਹਣਾ ਲਿਖਿਆ ਹੈ ਕਿ ਤੂੰ ਗਲਤੀ ਨਾਲ ਵੀ ਮੋਢਾ ਨਾ ਦੇ ਦੇਵੀਂ ਮੇਰੇ ਜਨਾਜ਼ੇ ਨੂੰ, ਐ ਮੇਰੇ ਦੋਸਤ, ਕਿਤੇ ਫੇਰ ਜਿਉਂਦਾ ਹੀ ਨਾ ਹੋ ਜਾਵਾਂ ਤੇਰਾ ਸਹਾਰਾ ਦੇਖ ਕੇ। ਜਦੋਂ ਆਪਣਿਆਂ ਵਿੱਚ ਗੱਦਾਰ ਤੇ ਚਾਲ ਚੱਲਣ ਵਾਲੇ ਪੈਦਾ ਹੋ ਜਾਣ, ਤਾਂ ਮੈਦਾਨ ਵਿੱਚ ਖੜ੍ਹਾ ਸ਼ੇਰ ਵੀ ਕੁੱਤਿਆਂ ਤੋਂ ਬਾਜ਼ੀ ਹਾਰ ਜਾਂਦਾ ਹੈ। ਚਿਹਰੇ ਸਭ ਦੇ ਯਾਦ ਨੇ ਸਾਨੂੰ, ਬਸ ਵਕਤ ਦਾ ਇੰਤਜ਼ਾਰ ਹੈ। ਸਬਰ ਕੋਈ ਕਮਜ਼ੋਰੀ ਨਹੀਂ ਹੁੰਦੀ, ਇਹ ਤਾਂ ਉਹ ਤਾਕਤ ਹੁੰਦੀ ਹੈ ਜੋ ਸਾਰਿਆਂ ਵਿੱਚ ਨਹੀਂ ਹੁੰਦੀ। ਕਈ ਵਾਰ ਜ਼ਿੰਦਗੀ ਇਹੋ ਜਿਹੇ ਦੌਰ ਤੋਂ ਗੁਜ਼ਰ ਰਹੀ ਹੁੰਦੀ ਹੈ ਕਿ ਦਿਲ ਦੁਖ ਰਿਹਾ ਹੁੰਦਾ ਤੇ ਚਿਹਰਾ ਹੱਸ ਰਿਹਾ ਹੁੰਦਾ। ਛੱਡਿਆ ਕਿਤੋਂ ਦਾ ਵੀ ਨਹੀਂ ਇਸ ਦੁਨੀਆ ਨੇ। ਹੇ ਪਰਮਾਤਮਾ, ਫਿਰ ਵੀ ਤੇਰਾ ਕਰਮ ਹੈ ਕਿ ਅਸੀਂ ਜੀ ਰਹੇ ਹਾਂ।
ਕਿਸਮਤ ਨਾਲ ਨਾ ਲੜੋ, ਜੋ ਹੋਣਾ ਹੈ ਉਹ ਹੋਵੇਗਾ। ਜਿਸ ਨੂੰ ਤੁਸੀਂ ਖੋਣ ਤੋਂ ਡਰਦੇ ਹੋ, ਤੁਸੀਂ ਉਸ ਨੂੰ ਹੀ ਖੋਵੋਗੇ। ਸਮੇਂ ਦਾ ਕੰਮ ਹੈ ਗੁਜ਼ਰ ਜਾਣਾ। ਬੁਰਾ ਹੈ ਤਾਂ ਸਬਰ ਕਰੋ, ਤੇ ਜੇਕਰ ਚੰਗਾ ਹੈ ਤਾਂ ਫਿਰ ਸ਼ੁਕਰ ਕਰੋ। ਮਜ਼ਬੂਤ ਹੋਣ ਦਾ ਆਨੰਦ ਹੀ ਉਦੋਂ ਆਉਂਦਾ ਹੈ ਜਦੋਂ ਸਾਰੀ ਦੁਨੀਆ ਤੁਹਾਨੂੰ ਕਮਜ਼ੋਰ ਕਰਨ ਤੇ ਤੁਲੀ ਹੋਵੇ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਦੋਸ਼ ਨਾ ਦਿਓ, ਕਿਉਂਕਿ ਚੰਗੇ ਲੋਕ ਖੁਸ਼ੀਆਂ ਲਿਆਉਂਦੇ ਨੇ ਤੇ ਬੁਰੇ ਲੋਕ ਤਜਰਬਾ ਦੇ ਕੇ ਜਾਂਦੇ ਨੇ। ਜੇਕਰ ਤੁਹਾਨੂੰ ਆਪਣੀ ਅਹਿਮੀਅਤ ਦੱਸਣੀ ਪਵੇ ਤਾਂ ਸਮਝ ਲਿਓ ਕਿ ਹੁਣ ਤੁਹਾਡੀ ਕੋਈ ਅਹਿਮੀਅਤ ਨਹੀਂ ਰਹੀ। ਉੱਤਮ ਸਮਾਂ ਕਦੇ ਨਹੀਂ ਆਉਂਦਾ, ਸਮੇਂ ਨੂੰ ਉੱਤਮ ਬਣਾਉਣਾ ਪੈਂਦਾ ਹੈ। ਜੇਕਰ ਤੁਸੀਂ ਆਪਣੇ ਆਪ ਤੋਂ ਨਹੀਂ ਹਾਰੇ ਤਾਂ ਜਿੱਤ ਪੱਕਾ ਤੁਹਾਡੀ ਹੀ ਹੋਵੇਗੀ। ਗਮ ਨਾ ਕਰੋ ਕਿਸੇ ਗੱਲ ਦਾ, ਜੋ ਜ਼ਿੰਦਗੀ ਵਿੱਚ ਲਿਖਿਆ ਹੈ ਉਹੀ ਹੋਵੇਗਾ। ਬਹੁਤ ਥੋੜ੍ਹੇ ਲੋਕ ਜਾਣਦੇ ਨੇ ਕਿ ਉਹ ਬਹੁਤ ਥੋੜ੍ਹਾ ਜਾਣਦੇ ਨੇ। ਇੱਕ ਗਲਤਫਹਿਮੀ ਸਾਨੂੰ ਵੀ ਹੋ ਜਾਂਦੀ ਹੈ ਜ਼ਿੰਦਗੀ ਵਿੱਚ ਕਿ ਅਸੀਂ ਬਹੁਤ ਜ਼ਰੂਰੀ ਹਾਂ ਕਿਸੇ ਇਨਸਾਨ ਦੀ ਜ਼ਿੰਦਗੀ ਵਿੱਚ। ਪਿਆਰ ਨੂੰ ਭਾਵੇਂ ਛੱਡ ਦਿਓ, ਪਰ ਆਪਣੀ ਵਫਾ ਤੇ ਕਾਇਮ ਰਹੋ। ਸਭ ਤੋਂ ਬਿਹਤਰ ਬਣਨ ਲਈ ਤੁਹਾਨੂੰ ਖਰਾਬ ਤੋਂ ਖਰਾਬ ਹਾਲਾਤਾਂ ਨਾਲ ਲੜਨਾ ਪਵੇਗਾ। ਸਾਬਤ ਕਰਨਾ ਜ਼ਰੂਰੀ ਨਹੀਂ ਹੈ, ਬਿਹਤਰ ਬਣਨਾ ਜ਼ਰੂਰੀ ਹੈ। ਜ਼ਿੰਦਗੀ ਵਿੱਚ ਇੱਕ ਗੱਲ ਤਾਂ ਤੈਅ ਹੁੰਦੀ ਹੈ ਕਿ ਤੈਅ ਕੁਝ ਵੀ ਨਹੀਂ ਹੁੰਦਾ। ਲੋਕ ਕਹਿੰਦੇ ਨੇ ਕਿ ਤੂੰ ਇੰਨਾ ਖੁਸ਼ ਕਿਵੇਂ ਰਹਿ ਲੈਨਾ? ਮੈਂ ਕਿਹਾ ਕਿ ਮੈਂ ਕਿਸੇ ਦੀ ਖੁਸ਼ੀ ਦੇਖ ਕੇ ਸੜਦਾ ਨਹੀਂ ਤੇ ਆਪਣਾ ਦੁੱਖ ਕਿਸੇ ਨੂੰ ਦੱਸਦਾ ਨਹੀਂ। ਪ੍ਰੇਮ ਜੇਕਰ ਪੱਕਾ ਹੋਵੇ ਤਾਂ ਵਿਵਾਦ ਭਾਵੇਂ ਕਿੰਨਾ ਵੀ ਗਹਿਰਾ ਹੋਵੇ, ਪਰ ਰਿਸ਼ਤਾ ਕਦੇ ਨਹੀਂ ਟੁੱਟਦਾ ਹੁੰਦਾ। ਛਲ ਕਪਟ ਦੇ ਯੁੱਗ ਵਿੱਚ ਸੱਚ ਬੋਲਣਾ ਇੱਕ ਕ੍ਰਾਂਤੀਕਾਰੀ ਕੰਮ ਹੁੰਦਾ ਹੈ।
ਇਨਸਾਨ ਦੀ ਪਹਿਚਾਣ ਦੋ ਗੱਲਾਂ ਤੋਂ ਹੁੰਦੀ ਹੈ। ਇੱਕ ਉਸ ਦਾ ਕੀਤਾ ਹੋਇਆ ਸਬਰ ਜਦੋਂ ਉਸ ਦੇ ਕੋਲ ਕੁਝ ਨਾ ਹੋਵੇ, ਤੇ ਦੂਸਰਾ ਉਸ ਦਾ ਵਿਵਹਾਰ ਜਦੋਂ ਉਸ ਦੇ ਕੋਲ ਸਭ ਕੁਝ ਹੋਵੇ। ਚੁੱਪ ਰਹਿਣਾ ਕੁਝ ਕਹਿਣ ਤੋਂ ਬਿਹਤਰ ਹੈ ਜਦੋਂ ਸਾਹਮਣੇ ਵਾਲਾ ਤੁਹਾਨੂੰ ਕੁਝ ਸਮਝਦਾ ਹੀ ਨਾ ਹੋਵੇ। ਸ਼ਮਸ਼ਾਨ ਇਹੋ ਜਿਹੇ ਲੋਕਾਂ ਦੀ ਰਾਖ ਨਾਲ ਭਰਿਆ ਪਿਆ ਹੈ ਜਿਹੜੇ ਕਦੇ ਸਮਝਦੇ ਸੀ ਕਿ ਦੁਨੀਆ ਉਹਨਾਂ ਦੇ ਬਿਨਾਂ ਚੱਲਣੀ ਹੀ ਨਹੀਂ। ਜਦੋਂ ਦਿਲਾਂ ਵਿੱਚ ਸ਼ੋਰ ਹੋਵੇ ਤਾਂ ਫਿਰ ਜ਼ੁਬਾਨਾਂ ਖੁਦ ਹੀ ਚੁੱਪ ਹੋ ਜਾਇਆ ਕਰਦੀਆਂ ਨੇ। ਰੁੱਖਾਪਣ ਸਾਂਝਾਂ ਨੂੰ ਖਾ ਜਾਂਦਾ ਹੈ, ਇਸ ਲਈ ਰਿਸ਼ਤਿਆਂ ਨੂੰ ਮੁਹੱਬਤਾਂ ਨਾਲ ਹੀ ਸਿੰਜਦੇ ਰਹੋ। ਹਾਸਲ ਕਰਨ ਦੀ ਲਾਲਸਾ ਤੇ ਗਵਾ ਦੇਣ ਦੇ ਡਰ ਤੋਂ ਅੱਗੇ ਹੈ ਜ਼ਿੰਦਗੀ ਦਾ ਅਸਲ ਆਨੰਦ। ਕਦੇ ਵੀ ਅੰਦਾਜ਼ੇ ਨਾਲ ਕਿਸੇ ਦੀ ਹਸਤੀ ਨਾ ਮਾਪੋ। ਹੋ ਸਕਦਾ ਹੈ ਕਿ ਕਿਸੇ ਦਾ ਕਿਰਦਾਰ ਤੁਹਾਡੇ ਨਜ਼ਰੀਏ ਨਾਲੋਂ ਬਹੁਤ ਵੱਡਾ ਹੋਵੇ। ਕਈ ਵਾਰ ਬਹੁਤੀ ਭੱਜ ਦੌੜ ਕੀਤਿਆਂ ਵੀ ਕੁਝ ਨਹੀਂ ਬਣਦਾ। ਜ਼ਿੰਦਗੀ ਆਪਣੀ ਰਫ਼ਤਾਰ ਤੇ ਠਰਮੇ ਨਾਲ ਹੀ ਚੱਲਦੀ ਹੈ। ਸੱਚ ਹਮੇਸ਼ਾ ਸੋਹਣਾ ਤੇ ਪਿਆਰਾ ਨਹੀਂ ਹੁੰਦਾ। ਕਈ ਵਾਰ ਸੱਚ ਸੀਨੇ ਖੁੱਭੇ ਖੰਜਰ ਵਰਗਾ ਤੇ ਰਗਾਂ ਤੇ ਫਿਰੀ ਹੋਈ ਕਟਾਰ ਵਰਗਾ ਵੀ ਹੁੰਦਾ ਹੈ। ਜਿੱਥੇ ਜਾ ਕੇ ਰਸਤੇ ਵੀ ਮੁੱਕ ਜਾਂਦੇ ਨੇ, ਅਸਲੀ ਸਫ਼ਰ ਦੀ ਸ਼ੁਰੂਆਤ ਤਾਂ ਉੱਥੋਂ ਹੀ ਹੁੰਦੀ ਹੈ। ਤੁਹਾਡੀ ਰਫ਼ਤਾਰ ਭਾਵੇਂ ਮੱਧਮ ਹੀ ਕਿਉਂ ਨਾ ਹੋਵੇ, ਪਰ ਉਡਾਣ ਲੰਮੀ ਹੋਣੀ ਚਾਹੀਦੀ ਹੈ। ਇਕੱਲੇ ਚੱਲਣ ਦਾ ਵੀ ਆਪਣਾ ਹੀ ਸਵਾਦ ਹੁੰਦਾ ਹੈ। ਨਾ ਕਿਸੇ ਤੋਂ ਅੱਗੇ ਨਿਕਲ ਜਾਣ ਦੀ ਚਾਹਤ ਤੇ ਨਾ ਕਿਸੇ ਦੇ ਪਿੱਛੇ ਰਹਿ ਜਾਣ ਦਾ ਦੁੱਖ। ਆਪਣੇ ਹੱਥਾਂ ਨਾਲ ਇੰਨੀ ਮਿਹਨਤ ਕਰੋ ਕਿ ਕਿਸੇ ਦੇ ਅੱਗੇ ਅੱਡਣੇ ਨਾ ਪੈਣ। ਤੁਹਾਡਾ ਅੱਜ ਦਾ ਸੰਘਰਸ਼ ਹੀ ਤੁਹਾਡੇ ਕੱਲ੍ਹ ਲਈ ਲੋੜੀਂਦੀ ਤਾਕਤ ਦਾ ਗਠਨ ਕਰੇਗਾ। ਆਪਣੇ ਅੰਦਰ ਤਾਂਘ ਦੇ ਬੀਜ ਨੂੰ ਬਚਾ ਕੇ ਰੱਖੋ। ਸਮਾਂ ਆਉਣ ਤੇ ਇਹ ਫੁੱਟੇਗਾ ਜ਼ਰੂਰ। ਜੇਕਰ ਟੁੱਟ ਕੇ ਕਿਣਕਾ ਕਿਣਕਾ ਬਿਖਰ ਵੀ ਗਏ ਹੋ ਤਾਂ ਵੀ ਨਿਰਾਸ਼ ਨਾ ਹੋਵੋ। ਆਪਣੇ ਆਪ ਨੂੰ ਇਕੱਠਾ ਕਰੋ ਤੇ ਨਵੇਂ ਖੂਬਸੂਰਤ ਸਾਂਚੇ ਵਿੱਚ ਢਾਲ ਲਵੋ।
ਮੀਂਹਾਂ ਦੇ ਪਾਣੀ ਕੋਲ ਸਮੁੰਦਰ ਦੇ ਰਾਹਾਂ ਦਾ ਕੋਈ ਨਕਸ਼ਾ ਨਹੀਂ ਹੁੰਦਾ, ਫਿਰ ਵੀ ਉਹ ਸਮੁੰਦਰ ਤੱਕ ਪਹੁੰਚਦਾ ਜ਼ਰੂਰ ਹੈ, ਕਿਉਂਕਿ ਉਹ ਰੁਕਦਾ ਤੇ ਥੱਕਦਾ ਨਹੀਂ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।
ਤੁਸੀਂ ਸਾਡੇ ਟੂ the point channel ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਚੰਗੇ ਲੱਗਦੇ ਹੋਣਗੇ। ਜੇਕਰ ਤੁਹਾਨੂੰ ਗੌਤਮ ਬੁੱਧ ਜੀ ਦੇ ਵਿਚਾਰ ਚੰਗੇ ਲੱਗਦੇ ਆ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਵੱਧ ਤੋਂ ਵੱਧ ਲੋਕਾਂ ਤੱਕ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਉਹ ਜ਼ਰੂਰ ਪਹੁੰਚਣ। ਤੇ ਮੈਂ ਤੁਹਾਡਾ ਦੋਸਤ ਮਿਲਦਾ ਰਹਾਂਗਾ ਤੁਹਾਨੂੰ ਹੋਰ ਵੀਡੀਓ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਦੋਸਤੋ।